ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਰਹੀ। ਟੈਂਪਰੇਚਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਠਤਾਲੀ ਡਿਗਰੀ ਟੈਂਪਰੇਚਰ ਟੈਂਪਰੇਚਰ ਰਿਹਾ। ਜੇਕਰ ਗੱਲ ਕੀਤੀ ਜਾਵੇ ਤਾਂ ਵਾਤਾਵਰਨ ਦੇ ਸੁਧਾਰ ਦੇ ਲਈ, ਵਾਤਾਵਰਨ ਨੂੰ ਠੰਡਾ ਰੱਖਣ ਦੇ ਲਈ ਰੁੱਖਾਂ ਦੀ ਬੜੀ ਲੋੜ ਪੈਂਦੀ ਹੈ ਤੇ ਅੱਜ ਪੀਐਨਬੀ ਬੈਂਕ ਅਤੇ ਲਾਇਨਸ ਕਲੱਬ ਸੰਗਰੂਰ ਵੱਲੋਂ,
ਸੰਗਰੂਰ ਰਾਇਲ,
ਲਾਇਨ ਕਲੱਬ ਸੰਗਰੂਰ ਰੋਇਲ ਵੱਲੋਂ ਪੌਦਿਆਂ ਦਾ ਲੰਗਰ ਲਗਾਇਆ ਗਿਆ ਹੈ ਤੇ ਕਾਫੀ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਨੇ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਕੀ ਨਾਮ ਹੈ ਜੀ ਆਪਣਾ?
ਰਾਜੀਵ ਜਿੰਦਲ ਜੀ।
ਰਾਜੀਵ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਬੂਟਿਆਂ ਦੀ ਕਟਾਈ ਲਗਾਤਾਰ ਹੁੰਦੀ ਜਾ ਰਹੀ ਹੈ, ਸਰਕਾਰਾਂ ਛੋਟੇ-ਮੋਟੇ ਬੂਟੇ ਲਗਾਉਂਦੀਆਂ ਨੇ ਡਿਵੈਲਪਮੈਂਟ ਦੇ ਨਾਂ ਤੇ, ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਅਹਿਮ ਭੂਮਿਕਾ ਅਦਾ ਕਰਦੇ ਨੇ ਜੀਵਨ ਦੇ ਵਿੱਚ ਰੁੱਖ। ਇੱਕ ਕਹਿੰਦੇ ਨੇ ਕਿ ਇੱਕ ਰੁੱਖ ਸੌ ਸੁੱਖ।
ਬੇਸਿਕਲੀ ਜਿਹੜੀ ਪੁਰਾਣੇ ਰਾਜੇ ਮਹਾਰਾਜਿਆਂ ਦੀ ਸੋਚ ਸੀ ਇਸ ਪ੍ਰਤੀ ਬੜੀ ਅੱਛੀ ਸੀ। ਜਦੋਂ ਵੀ ਉਹ ਕੋਈ ਸ਼ਹਿਰ ਵਸਾਉਂਦੇ ਸੀ, ਉਹਦੇ ਨਾਲ ਗ੍ਰੀਨ ਬੈਲਟ ਇੱਕ ਰੱਖਦੇ ਸੀਗੇ ਆਲੇ ਦੁਆਲੇ। ਸੰਗਰੂਰ ਦੇ ਵੀ ਆਲੇ ਦੁਆਲੇ ਬਹੁਤ ਸਾਰੇ ਬਾਗ ਸੀ, ਜਲੇਬੀ ਬਾਗ, ਮਹਿਤਾਬ ਬਾਗ, ਰਾਮ ਬਾਗ, ਥਲੇਸ ਬਾਗ, ਕ੍ਰਿਸ਼ਨ ਬਾਗ, ਲਾਲ ਬਾਗ, ਬਨਾਸਰ ਬਾਗ। ਇਹ ਬਾਗ ਹੌਲੀ ਹੌਲੀ ਸ਼ਹਿਰ ਨੂੰ ਸ਼ਹਿਰ ਇਸ ਬਾਗਾਂ ਨੂੰ ਸਮੂ ਆਪਣੇ ਚ ਸਮੋ ਕੇ ਰਹਿ ਗਿਆ ਹੈਗਾ। ਹੁਣ ਲੋੜ ਹੈ ਵੀ ਇਸ ਬਾਗਾਂ 'ਚ ਤਾਂ ਨਹੀਂ ਰਹੇ, ਤਾਂ ਕਿ ਬੂਟੇ ਲਗਾ ਕੇ ਇੱਕ ਗ੍ਰੀਨ ਬੈਲਟ ਨੂੰ ਅਸੀਂ ਆਲੇ ਦੁਆਲੇ ਸੰਗਰੂਰ ਦੀ ਹਵਾ ਨੂੰ ਤਾਜ਼ੋ ਤਰ ਕਰ ਸਕੀਏ। ਇਸ ਮੁਹਿੰਮ ਦੇ ਤਹਿਤ ਅਸੀਂ ਇਹ ਉਪਰਾਲਾ ਕੀਤਾ ਹੈ ਕਿ ਸੰਗਰੂਰ ਦੇ ਅੰਦਰ ਜਿਹੜੇ ਨੇ ਫੇਰ ਉਸੇ ਤਰ੍ਹਾਂ ਗ੍ਰੀਨ ਬੈਲਟ ਨੂੰ ਪੈਦਾ ਕੀਤਾ ਜਾਵੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਉਹ ਬਾਗਾਂ ਦੀ, ਉਹ ਸ਼ਹਿਰ ਸੰਗਰੂਰ ਦੀ ਗ੍ਰੀਨ ਬੈਲਟ ਦਾ ਇਲਮ ਹੋ ਸਕੇ।
ਆਪਾਂ ਦੇਖਦੇ ਹਾਂ ਕਿ ਬੂਟੇ ਲਗਾ ਦਿੱਤੇ ਜਾਂਦੇ ਹਨ, ਲੋਕ ਲਗਾ ਦਿੰਦੇ ਨੇ, ਲੇਕਿਨ ਸੰਭਾਲ ਨਹੀਂ ਹੁੰਦੀ। ਜਾਂ ਸਰਕਾਰਾਂ ਵੱਲੋਂ ਜੋ ਮਹਿਕਮੇ ਨੂੰ ਡਿਊਟੀ ਡਿਊਟੀ ਲਗਾਈ ਜਾਂਦੀ ਹੈ, ਮੁੜ ਕੇ ਸੰਭਾਲ ਨਹੀਂ ਹੁੰਦੀ। ਆਪਾਂ ਦੇਖਦੇ ਹਾਂ ਕਿ ਲੱਖਾਂ ਰੁੱਖ ਇਸ ਤਰ੍ਹਾਂ ਸੁੱਕ ਜਾਂਦੇ ਹਨ।
ਇਹ ਇੱਕ ਬੜੀ ਦੇਖਣ ਵਾਲੀ ਗੱਲ ਹੈ, ਬੂਟੇ ਚਾਹੇ ਘੱਟ ਲੱਗਣ। ਦੇਖੋ, ਡ੍ਰਿਪ ਇਰੀਗੇਸ਼ਨ ਕਿਤੇ ਨਹੀਂ ਹੈ। ਜੇ ਜੇ ਕਿਤੇ ਸਰਕਾਰਾਂ ਗ੍ਰੀਨ ਬੈਲਟਾਂ ਦੇ ਅੰਦਰ ਬੂਟੇ ਲਾਉਣ, ਡ੍ਰਿਪ ਇਰੀਗੇਸ਼ਨ ਕਰਨ, ਪਾਣੀ ਦੀ ਵਰਤੋਂ ਬਚੂਗੀ, ਪਾਣੀ ਘੱਟ ਪਾਣੀ ਦੇ ਵਿੱਚ ਵੱਧ ਬੂਟੇ ਚੱਲਣਗੇ। ਡ੍ਰਿਪ ਇਰੀਗੇਸ਼ਨ ਦਾ ਜਿਹੜਾ ਹੈਗਾ ਇੱਥੇ ਇੰਨਾ ਪ੍ਰਵਾਹ ਨਹੀਂ ਸ਼ੁਰੂ ਹੋਇਆ, ਲੋਕਾਂ ਨੂੰ ਨਹੀਂ ਪਤਾ ਵੀ ਬਾਗ ਦੇ ਵਿੱਚ ਬੂਟੇ ਲਾ ਕੇ ਕਿਸ ਤਰ੍ਹਾਂ ਆਪਣੀ ਪਾਣੀ ਦੇ ਸਰੋਤ ਨੂੰ ਉੱਥੇ ਡ੍ਰਿਪ ਇਰੀਗੇਸ਼ਨ ਥਰੂ ਬੂਟਿਆਂ ਨੂੰ ਪਾਣੀ ਦਿੱਤਾ ਜਾ ਸਕਦਾ ਹੈ। ਬਾਗਾਂ ਦੇ ਵਿੱਚ ਵੀ ਦਿੱਤਾ ਜਾ ਸਕਦਾ ਹੈ। ਬੜੀਆਂ ਬੜੀਆਂ ਜਗ੍ਹਾ ਦੇ ਉੱਤੇ ਸੌ, ਦੋ ਸੌ, ਪੰਜ ਸੌ, ਹਜ਼ਾਰ ਬੂਟੇ ਨੂੰ ਇਕੱਠਾ ਪਾਣੀ ਦਿੱਤਾ ਜਾ ਸਕਦਾ ਹੈ। ਬੂਟੇ ਲਗਾ ਕੇ ਐਂ ਹੀ ਛੱਡਦੇ ਨੇ, ਉਸ ਨਾਲ ਬੂਟੇ ਨਹੀਂ ਫਲਦੇ ਹੈਗੇ। ਬੂਟਿਆਂ ਨੂੰ ਪਾਣੀ ਦੀ, ਉਹਦੀ ਦੇਖਭਾਲ ਦੀ ਲੋੜ ਹੈ।
ਕੀ ਕਹਿਣਾ ਚਾਹੋਗੇ ਸਰ ਬੂਟਿਆਂ ਬਾਰੇ?
ਬੂਟਿਆਂ ਬਾਰੇ ਤਾਂ ਮੈਂ ਕਹਿਣਾ ਚਾਹਾਂਗਾ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਸਰਕਾਰਾਂ ਸਮੇਂ ਦੇ ਮੁਤਾਬਿਕ ਹੈ ਨਾ, ਡਿਵੈਲਪਮੈਂਟ ਦੇ ਨਾਂ 'ਤੇ ਸਾਨੂੰ ਦਰੱਖਤ ਸਾਡੇ ਵੱਢੇ ਜਾ ਰਹੇ ਨੇਗੇ, ਤਾਂ ਜਿਵੇਂ ਜਿਵੇਂ ਜਿਹਦੇ ਕੋਲ ਜ਼ਮੀਨ ਹੈਗੀ ਆ, ਮੰਨ ਲਓ ਮੈਂ ਇੱਕ ਗੱਲ, ਮੇਰੀ ਆਪਣੀ ਸੋਚ ਇਹ ਗੱਲ ਕਹਿੰਦੀ ਹੈ ਵੀ ਜਿਵੇਂ ਐਗਰੀਕਲਚਰ ਲੈਂਡ ਹੈ, ਤਾਂ ਸਰਕਾਰ ਨੂੰ ਇੱਕ ਇੱਦਾਂ ਦਾ ਵੀ ਕੋਈ ਕਾਨੂੰਨ ਬਣਾਉਣਾ ਚਾਹੀਦਾ ਜਾਂ ਮਤਾ ਪਾਉਣਾ ਚਾਹੀਦਾ ਹੈਗਾ ਵੀ ਜਿਸ ਵਿਅਕਤੀ ਕੋਲ ਜਿੰਨੀ ਕੁ ਜ਼ਮੀਨ ਹੈ, ਉਹਦੇ ਵਿੱਚੋਂ ਉਹ ਮੰਨ ਲਓ ਪੰਜ ਸੌ ਗਜ ਜਾਂ ਹਜ਼ਾਰ ਗਜ ਦਾ ਉਹ ਇੱਕ ਜੰਗਲ ਬਣਾਵੇ। ਸਰਕਾਰ ਕਿਸਾਨਾਂ ਨੂੰ ਇਸ ਪ੍ਰਤੀ ਮੋਟੀਵੇਟ ਕਰੇ ਵੀ ਸਰਕਾਰ ਆਪਣੀ ਜ਼ਮੀਨ ਦੇ ਵਿੱਚ ਪੰਜ ਸੌ ਗਜ ਜਾਂ ਹਜ਼ਾਰ ਗਜ ਦੇ ਵਿੱਚੋਂ ਇੱਕ ਜੰਗਲ ਵੀ ਬਣਾਉਣ, ਜਿੱਥੇ ਇੱਥੋਂ ਦੀ ਫਸਲਾਂ ਦਾ ਮੁੱਲ ਪਾਇਆ ਜਾਂਦਾ। ਤੁਹਾਨੂੰ ਇਸ ਵਾਸਤੇ ਮੋਟੀਵੇਟ ਕਰਨਾ ਚਾਹੀਦਾ। ਮੇਰੀ ਸੋਚ ਇਹ ਗੱਲ ਕਹਿੰਦੀ ਹੈ।
ਅ, ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਬੂਟਿਆਂ ਦੀ ਕਟਾਈ ਹੋ ਰਹੀ ਹੈ ਲਗਾਤਾਰ ਡਿਵੈਲਪਮੈਂਟ ਦੇ ਨਾਮ ਤੇ? ਵੱਡੀਆਂ ਵੱਡੀਆਂ ਸੜਕਾਂ ਬਣ ਗਈਆਂ ਫੋਰ ਬਾਈ ਫੋਰ ਦੀਆਂ, ਲੇਕਿਨ ਰੁੱਖਾਂ ਦੀ ਜੇਕਰ ਕਟਾਈ ਦੀ ਗੱਲ ਕੀਤੀ ਜਾਵੇ ਤਾਂ ਰੁੱਖ ਲਗਾਤਾਰ ਕੱਟਦੇ ਜਾ ਰਹੇ ਨੇ ਤੇ ਲਵਾਈ ਉਹਨਾਂ ਦੀ ਬੜੀ ਲਵਾਈ ਬੜੀ ਘੱਟ ਹੋ ਰਹੀ ਹੈ।
ਰਜੀਵ ਜੀ, ਰਜੀਵ, ਰਜੀਵ ਸਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਅਸੀਂ ਲਾਇਨਸ ਕਲੱਬ ਸੰਗਰੂਰ ਵੱਲੋਂ, ਲਾਇਨਸ ਕਲੱਬ ਸੰਗਰੂਰ ਰੋਇਲ ਵੱਲੋਂ ਸਾਰੇ ਮੀਡੀਆ ਦਾ ਉਰੇ ਆਉਣ 'ਤੇ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਡਾ ਇਹ ਬਹੁਤ ਛੋਟਾ ਉਪਰਾਲਾ ਸੀ ਕਿ ਸ਼ਹਿਰ ਸੰਗਰੂਰ ਨੂੰ ਬੂਟਿਆਂ ਦੀ ਸਾਂਭ ਸੰਭਾਲ ਬਾਰੇ, ਪਲਾਂਟੇਸ਼ਨ ਬਾਰੇ। ਜਿੱਦਾਂ ਦਾ ਮਾਹੌਲ ਅੱਜ ਕੱਲ੍ਹ ਚੱਲ ਰਿਹਾ ਹੈਗਾ, ਰੁੱਖ ਬਹੁਤ ਘੱਟ ਲੱਗ ਰਹੇ ਹਨ, ਵਾਤਾਵਰਨ ਬਹੁਤ ਦੂਸ਼ਿਤ ਹੁੰਦਾ ਜਾ ਰਿਹਾ ਹੈਗਾ। ਸਾਰੇ ਜਿੰਨੇ ਏਸੀਜ਼ ਹੈਗੇ ਹੈ, ਸਾਰੇ ਮੋਟਰ ਵਾਹੀਕਲਜ਼ ਹੈਗੇ ਹੈ, ਪੈਟਰੋਲ ਡੀਜ਼ਲ ਸਾਰੇ ਜਿਹੜੇ ਹੈਗੇ ਆ, ਇਹ ਪ੍ਰਦੂਸ਼ਣ ਫੈਲਾ ਰਹੇ ਹੈਗੇ। ਪ੍ਰਦੂਸ਼ਣ ਨੂੰ ਪ੍ਰਦੂਸ਼ਣ ਨੂੰ ਰੋਕਣ ਦਾ ਸਿਰਫ ਤੇ ਇੱਕੋ ਇੱਕ ਉਪਾਅ ਹੈਗਾ, ਵੱਧ ਤੋਂ ਵੱਧ ਬੂਟੇ ਲਾਉਣਾ, ਵੱਧ ਤੋਂ ਵੱਧ ਪਲਾਂਟਿੰਗ ਕਰਨੀ। ਤਾਂ ਮੈਂ ਲਾਇਨਸ ਕਲੱਬ ਸੰਗਰੂਰ ਰੋਇਲ ਦੇ ਪ੍ਰਧਾਨ ਰਜਿੰਦਰ ਜੀ ਨੂੰ ਅਤੇ ਉਹਨਾਂ ਦੀ ਸਾਰੀ ਟੀਮ ਨੂੰ ਇਸ ਵਿਸ਼ੇ 'ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਖਾਸ ਕਰਕੇ ਮੁਬਾਰਕਬਾਦ ਦਿੰਦਾ ਹੈਗਾ ਇਸ ਪ੍ਰੋਜੈਕਟ ਦੇ ਚੇਅਰਮੈਨ ਲਾਇਨ ਡੀ ਪੀ ਭਾਰਤੀ ਜੀ ਨੂੰ, ਜਿਨ੍ਹਾਂ ਨੇ ਉਪਰਾਲਾ ਕੀਤਾ ਹੈਗਾ ਕਿ ਇਸ ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਗਾਏ ਜਾਣ ਔਰ ਹਵਾ ਨੂੰ ਸਾਫ਼ ਸੁਥਰੀ ਬਣਾਇਆ ਜਾਵੇ। ਧੰਨਵਾਦ।
ਕੀ ਕਹਿਣਾ ਚਾਹੋਗੇ ਸਰ?
ਹਾਂਜੀ ਸਰ।
ਕੀ ਕਹਿਣਾ ਚਾਹੋਗੇ ਜੀ?
ਦੇਖੋ, ਜਿਹੜਾ ਇਹ ਸਰ ਨਾਲ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਹੈਗਾ ਵੀ ਤੁਹਾਡਾ ਮੀਡੀਆ ਦਾ ਮੈਂ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡਾ ਇੱਕ ਇਹ ਛੋਟਾ ਜਿਹਾ ਉਪਰਾਲਾ ਸੀਗਾ ਜਿਸ ਨੂੰ ਤੁਸੀਂ ਪਬਲਿਕ ਦੇ ਵਿੱਚ ਲਿਆ ਕੇ ਇੱਕ ਬਹੁਤ ਵੱਡੀ ਮੂਵ ਬਣਾਤੀ ਹੈ। ਇਸ ਦੇ ਨਾਲ ਲੋਕਾਂ ਦੇ ਵਿੱਚ ਜਾਗਰੂਕਤਾ ਆਏਗੀ। ਦਰਖਤ ਜਿਹੜਾ ਸਾਡਾ ਪਰਪਸ ਸੀਗਾ ਅੱਜ ਦਾ, ਇਹ ਇਸ ਹਫਤੇ ਦਾ ਪੂਰਾ ਐਨਵਾਇਰਮੈਂਟ ਵੀਕ ਬਣਾਉਣ ਦਾ, ਉਹ ਮੈਨੂੰ ਲੱਗਦਾ ਕਿ ਸਾਡਾ ਪੂਰਾ ਹੋ ਗਿਆ ਲੱਗਦਾ ਹੈਗਾ। ਤੁਹਾਡੇ ਨਾਲ ਤੁਸੀਂ ਇਹ ਮੈਸੇਜ ਪਬਲਿਕ ਦੇ ਵਿੱਚ ਕਨਵੇ ਜਿਹੜਾ ਅਸੀਂ ਕਹਿਣਾ ਚਾਹੁੰਦੇ ਸੀ, ਉਹ ਸਾਰਾ ਕਨਵੇ ਹੋ ਜਾਊਗਾ ਵੀ ਵੱਧ ਤੋਂ ਵੱਧ ਦਰਖਤ ਲਾਓ। ਸ- ਉਸ ਤੋਂ ਵੱਡੀ ਗੱਲ ਇੱਕ ਹੋਰ ਜਿਹੜੀ ਮੈਂ ਕਹਿਣਾ ਚਾਹੁੰਦਾ ਕਿ ਅੱਜ ਦਾ ਇਹ ਜਿਹੜਾ ਇਹ ਮੂਵ ਚੱਲੀ ਹੈ, ਇਹ Lions Club Sangrur Royal, Punjab National Bank ਤੇ ਪੰਜਾਬ ਨੈਸ਼ਨਲ ਬੈਂਕ ਦੇ ਰਿਟਾਇਰੀ ਜਿਹੜੇ ਸੀਗੇ, ਉਹ ਵੀ ਇਹਦੇ ਵਿੱਚ ਸ਼ਾਮਲ ਨੇ। ਉਸ ਤੋਂ ਵੱਡੀ ਗੱਲ ਹੈ ਕਿ ਅੱਜ ਬੈਂਕਾਂ ਦਾ ਕੌਮੀਕਰਨ, ਨੈਸ਼ਨਲ ਜਿਹੜਾ ਕੌਮੀਕਰਨ ਹੋਇਆ, ਨੈਸ਼ਨਲਾਈਜੇਸ਼ਨ ਦਾ ਜਿਹੜਾ ਹੋਇਆ ਸੀ, ਅੱਜ ਉਹ ਦਿਨ ਹੈਗਾ, ਉਸ ਨੂੰ ਵੀ ਅਸੀਂ ਇਹ ਸਾਰਾ ਸਮਰਪਿਤ ਕਰਦੇ ਹਾਂ, ਕਿਉਂਕਿ ਜੇ ਸਾਡੀ ਇਕੋਨਮੀ ਨੂੰ ਉਸ ਲੈਵਲ ਤੱਕ ਬੈਂਕਾਂ ਨੇ ਉਹ ਕੀਤਾ ਤਾਂ ਮੈਂ ਸਮਝਦਾ ਕਿ ਅਸੀਂ ਦਰਖਤ ਲਾ ਕੇ ਸਾਡਾ ਜਿਹੜਾ ਵਾਤਾਵਰਨ ਹੈ ਉਸ ਨੂੰ ਉਸ ਨੂੰ ਵੀ ਹਰਿਆਲੀ ਦੇਵਾਂਗੇ ਅਸੀਂ। ਇਸ ਦੇ ਨਾਲ ਸਾਰਾ ਵਾਤਾਵਰਨ ਸ਼ੁੱਧ ਹੋਏਗਾ।
ਜੀ, ਇਹਨਾਂ ਦਾ ਕਹਿਣਾ ਹੈ ਕਿ ਵਾਤਾਵਰਨ ਹੈ ਜੋ ਉਸ ਦੀ ਸੰਭਾਲ ਦੇ ਲਈ ਇਹਨਾਂ ਵੱਲੋਂ ਲਗਾਤਾਰ ਇਹੋ ਜਿਹੇ ਉਪਰਾਲੇ ਕੀਤੇ ਜਾਂਦੇ ਹਨ। ਪੀਐਨਬੀ ਬੈਂਕ ਦੇ ਅਧਿਕਾਰੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ ਆਪਣਾ ਜੀ?
ਸਤੀਸ਼ ਅਹਿਲਾਵਤ ਹੈ ਸਰ।
ਅ, ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਤੁਹਾਡੇ ਵੱਲੋਂ ਅੱਜ ਇੱਕ ਨੇਕ ਕੰਮ ਦਾ ਉਪਰਾਲਾ ਕੀਤਾ ਜਾ ਰਿਹਾ ਤੇ ਕਿੰਨੇ ਚਿਰ ਤੋਂ ਤੁਹਾਡੀ ਸੇਵਾਵਾਂ ਜਾਰੀ ਨੇ?
ਸਰ, ਅਸੀਂ ਇਸ ਤੋਂ ਪਹਿਲੇ ਵੀ ਦੋ ਤਿੰਨ ਅ, ਜਿਹੜੇ ਇਹੋ ਜਿਹੇ ਕੈਂਪ ਲਗਾਏ ਨੇ, ਜਿਹੜੇ ਲੰਗਰ ਲਗਾਏ ਨੇ ਬੂਟੇ ਡਿਸਟ੍ਰੀਬਿਊਟ ਕਰਨੇ ਦੇ।
ਤੇ ਗੱਲ ਕਰੀਏ ਸਰ, ਇਹ ਸਮੇਂ ਦੀ ਡਿਮਾਂਡ ਹੈ। ਜਿਵੇਂ ਪੰਜਾਬ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗਦੇ ਜਾ ਰਹੇ ਹੈ, ਕੋਈ ਦਵਾਈਆਂ ਦਾ ਲਾ ਰਿਹਾ ਹੈ, ਕੋਈ ਖਾਣ ਪੀਣ ਦੇ ਸਮਾਨ ਦਾ ਲਾ ਰਿਹਾ, ਕੋਈ ਕੱਪੜਿਆਂ ਦਾ ਲਗਾ ਰਿਹਾ ਹੈ। ਤੋ ਅੱਜ ਜਿਹੜੀ ਸਭ ਤੋਂ ਬੜੀ ਜਿਹੜੀ ਥ੍ਰੈਟ ਹੈ, ਉਹ ਸਾਨੂੰ ਇਨਵਾਇਰਮੈਂਟਲ ਥ੍ਰੈਟ ਹੈ। ਸਾਡਾ ਇਨਵਾਇਰਮੈਂਟਲ ਇਤਨਾ ਖਰਾਬ ਹੋ ਚੁੱਕਿਆ ਹੈ ਕਿਉਂਕਿ ਗਾੜੀਆਂ, ਏਸੀ ਜ਼ਿਆਦਾ ਇਸਤੇਮਾਲ ਕਰਦੇ ਹੈ, ਦਰਖਤ ਜਿਹੜੀ ਉਹਨਾਂ ਦੀ ਕਟਾਈ ਬੜੇ ਸਕੇਲ ਤੇ ਹੋ ਰਹੀ ਹੈ ਪੇੜਾਂ ਦੀ, ਬਟ ਉਹਦੇ ਕੰਪੈਰੀਜ਼ਨ ਵਿੱਚ ਜਿਹੜੇ ਨਵੇਂ ਬੂਟੇ ਬਹੁਤ ਘੱਟ ਲਗਾਏ ਜਾ ਰਹੇ ਹੈ। ਸੋ ਉਹਨੂੰ ਦੇਖਦੇ ਹੋਏ ਪੰਜਾਬ ਨੈਸ਼ਨਲ ਬੈਂਕ ਨੇ ਆਪਣੀ ਕਾਰਪੋਰੇਟ ਜਿਹੜੀ ਰਿਸਪੌਂਸਿਬਿਲਟੀ ਹੈ, ਉਹਨੂੰ ਮੂਹਰੇ ਰੱਖਦੇ ਹੋਏ ਐਲਡੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਜਿਹੜਾ ਹੈ ਇਹ ਅੱਜ ਦਾ ਅ, ਸਾਡਾ ਬੂਟਿਆਂ ਦਾ ਲੰਗਰ ਲਾ ਲਓ, ਉਪਰਾਲਾ ਲਗਾ ਲਓ, ਅਸੀਂ ਪਲਾਂਟੇਸ਼ਨ ਜਿਹੜਾ ਹੈ ਇਹਨੂੰ ਅਸੀਂ ਲੋਕਾਂ ਨੂੰ ਅ, ਅ, ਵੰਡ ਰਹੇ ਹਾਂ ਕਿ ਵੀ ਤੁਸੀਂ ਜ਼ਿਆਦਾ ਵੱਧ ਵੱਧ ਤੋਂ ਵੱਧ ਬੂਟੇ ਲਾਓ ਤੇ ਇਹਨੂੰ ਬੜਾ ਕਰੋ ਤਾਂ ਕਿ ਆਪਣਾ ਆਉਣੇ ਵਾਲੀ ਜਿਹੜੀ ਪੀੜ੍ਹੀ ਹੈ ਉਹਨੂੰ ਬਚਾਇਆ ਜਾ ਸਕੇ। ਉਹਦੇ ਲਈ ਸਾਫ਼ ਹਵਾ, ਸਾਫ਼ ਪਾਣੀ ਉਹਦਾ ਰਾਈਟ ਬਣਦਾ ਹੈ ਤੇ ਉਹਦੇ ਲਈ ਅਸੀਂ ਅੱਜ ਇਕੱਠੇ ਹੋਏ।
ਸਰ, ਜੋ ਲੰਗਰ ਲਗਾਇਆ ਗਿਆ ਬੂਟਿਆਂ ਦਾ, ਜੇ ਲੰਗਰ ਹੀ ਲਗਾ ਰਹੇ ਹੋ ਇਕੱਲਾ ਜਾਂ ਕਿਤੇ ਲਗਾਏ ਵੀ ਗਏ ਨੇ ਜਾਂ ਉਹਦੀ ਸਾਂਭ ਸੰਭਾਲ ਵੀ ਕੀਤੀ ਜਾਵੇ?
ਸਰ, ਅਪਰੋਕਸੀਮੇਟ ਅਸੀਂ ਛੇ ਹਜ਼ਾਰ ਬੂਟਾ ਡਿਸਟ੍ਰਿਕਟ 'ਚ ਲਗਾ ਚੁੱਕੇ ਹਾਂ ਬੈਂਕਿੰਗ ਵੱਲੋਂ, ਜਿਹਦੇ ਵਿੱਚ
ਸਰ, ਉਹ ਛੇ ਹਜ਼ਾਰ ਬੂਟਾ ਜੋ ਲਗਾਇਆ ਗਿਆ ਹੈ, ਉਸ ਦੀ ਦੇਖ ਰੇਖ ਵੀ ਕੀਤੀ ਜਾਵੇਗੀ?
ਬਿਲਕੁਲ ਬਿਲਕੁਲ ਸਰ, ਉਹ ਅਸੀਂ ਇਹ ਧਿਆਨ ਰੱਖ ਰਹੇ ਹਾਂ ਕਿ ਉਹ ਐਸੀ ਜਗ੍ਹਾ 'ਤੇ ਲਗਾਏ ਜਾਣ ਜਿੱਥੇ ਉਹਨਾਂ ਨੂੰ ਨਿਰੰਤਰ ਪਾਣੀ ਮਿਲਦਾ ਰਹੇ, ਖਾਦ ਮਿਲਦੀ ਰਹੇ ਅਤੇ ਉਹਨਾਂ ਦੀ ਪੂਰੀ ਦੇਖਭਾਲ ਹੁੰਦੀ ਰਹੇ। ਮਤਲਬ ਸਾਨੂੰ ਉਮੀਦ ਹੈ ਕਿ ਜਿੰਨੇ ਵੀ ਸਾਡੇ ਬੂਟੇ ਲੱਗੇ ਨੇ, ਇਹ ਸਾਡੇ ਪੂਰੇ ਚੱਲਣਗੇ ਔਰ ਬੜਾ ਅੱਛੀ ਉਹ ਰਿਸਪੋਂਸ ਦੇਣਗੇ ਜੀ। ਇਸ ਦੇ ਵਿੱਚ ਸਾਡੀ ਪੂਰੀ ਜੋ ਬੈਂਕਿੰਗ ਉਹ ਹੈ, ਅਲੱਗ-ਅਲੱਗ ਜਗ੍ਹਾ 'ਤੇ, ਜਿਵੇਂ State Bank of India, Punjab National Bank ਅਤੇ ਹੋਰ ਸਾਡੇ ਬੈਂਕਸ ਨੇ ਜਿਹੜੇ ਉਹ ਕਾਰਪੋਰੇਟ ਸੋਸ਼ਲ ਰਿਸਪੋਂਸੀਬਿਲਟੀ ਦੇ ਅੰਡਰ ਇਹ ਕੈਂਪ ਲਗਾ ਰਹੇ ਨੇ ਜੀ। ਅਲੱਗ-ਅਲੱਗ ਜਗ੍ਹਾ 'ਤੇ, ਸਕੂਲਾਂ 'ਚ, ਪਾਰਕ 'ਚ, ਅਲੱਗ-ਅਲੱਗ ਜਗ੍ਹਾ 'ਤੇ ਅਸੀਂ ਇਹ ਲਗਾ ਰਹੇ ਹਾਂ, ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਵੀ ਆਦੇਸ਼ ਨੇ, ਕਿਉਂਕਿ ਡੀ ਸੀ ਸਾਹਿਬ ਨੇ ਮੀਟਿੰਗ ਕੀਤੀ ਸੀ, ਉਸ ਦੇ ਵਿੱਚ ਵੀ ਆਦੇਸ਼ ਹੋਏ ਨੇ ਕਿ ਆਪਣੇ ਜ਼ਿਲ੍ਹੇ 'ਚ ਲਗਭਗ ਗਿਆਰਾਂ ਲੱਖ ਪੌਦਾ ਆਪਾਂ ਨੇ ਲਗਾਉਣਾ ਹੈ। ਤਾਂ ਬੈਂਕ ਵੀ ਉਹਨਾਂ ਦੇ ਵਿੱਚ ਇੱਕ ਪਾਰਟ ਹੈ ਅਤੇ ਅਦਰ ਡਿਪਾਰਟਮੈਂਟਸ ਵੀ ਬਹੁਤ ਸਾਰੇ ਲਗਾ ਰਹੇ ਨੇ। ਅਸੀਂ ਉਸੀ ਮੁਹਿੰਮ ਦੇ ਅੰਡਰ ਬੈਂਕਿੰਗ ਇੰਡਸਟਰੀ ਵੱਲੋਂ ਅਸੀਂ ਇਹ ਉਪਰਾਲਾ ਕੀਤਾ ਜੀ। ਤਾਂ ਬਹੁਤ ਹੀ ਜ਼ਰੂਰੀ ਵੀ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਇਹ ਇੱਕ ਆਪਣੇ ਵੱਲੋਂ ਆਪਣਾ ਡਿਊਟੀ, ਆਪਣਾ ਦਾਇਤਵ ਬਣਦਾ ਕਿ ਇਹ ਪੌਦੇ ਲਗਾਏ ਜਾਣ, ਕਿਉਂਕਿ ਇੱਕ ਪੌਦੇ ਨੂੰ ਇੱਕ ਪੇੜ ਬਣਨ 'ਚ ਬੜਾ ਲੰਬਾ ਸਮਾਂ ਲੱਗਦਾ ਹੈ। ਤਾਂ ਅਗਰ ਆਪਾਂ ਸਾਰੀ ਜੋ ਵੀ ਆਪਣੀ ਜਨਤਾ ਹੈ, ਜੋ ਜਨ ਜਨ ਹੈ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਪੂਰਾ ਇਸ ਲੰਗਰ ਵਾਲੀ ਮੁਹਿੰਮ 'ਚ ਔਰ ਇਸ ਮੁਹਿੰਮ 'ਚ, ਪੌਦਾ ਰੋਪਣ ਦੀ ਮੁਹਿੰਮ 'ਚ ਵੱਧ ਤੋਂ ਵੱਧ ਹਿੱਸਾ ਲੈਣ ਜੀ।
ਹੁਣ ਤੱਕ ਸਰ ਕਿੰਨੇ ਬੂਟੇ ਲਗਾ ਚੁੱਕੇ ਹੋ ਜਾਂ ਕਿੰਨੇ ਬੂਟੇ ਇਹਨਾਂ ਦਾ ਲੰਗਰ ਲਗਾ ਚੁੱਕੇ ਹੋ?
ਅਸੀਂ ਜੋ ਹੈ ਅਪਰੋਕਸੀਮੇਟ ਤੁਹਾਨੂੰ ਦੱਸਿਆ ਵੀ ਛੇ ਹਜ਼ਾਰ ਪਲੱਸ ਬੈਂਕਿੰਗ ਇੰਡਸਟਰੀ ਵੱਲੋਂ ਜ਼ਿਲ੍ਹੇ 'ਚ ਲਗਾ ਚੁੱਕੇ ਹਾਂ ਅਸੀਂ ਪੌਦੇ, ਅਤੇ ਹੋਰ ਵੀ ਅਸੀਂ ਅੱਗੇ ਜੁਲਾਈ ਦੇ ਮਹੀਨੇ 'ਚ ਉਮੀਦ ਹੈ ਵੀ ਅਸੀਂ ਦਸ ਹਜ਼ਾਰ ਦੇ ਅਪਰੋਕਸੀਮੇਟ ਬੂਟੇ ਲਗਾਵਾਂਗੇ ਜੀ।
ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਤੁਹਾਡੇ ਬੈਂਕ ਵੱਲੋਂ ਕੋਈ ਬੂਟੇ ਲਗਾਏ ਜਾਣਗੇ?
ਬਿਲਕੁਲ ਬਿਲਕੁਲ, ਹਰ ਜ਼ਿਲ੍ਹੇ 'ਚ ਉਪਰਾਲਾ ਕੀਤਾ ਜਾ ਰਿਹਾ ਜੀ। ਇਹ ਅਲੱਗ-ਅਲੱਗ ਐਕਟੀਵਿਟੀ ਦੇ ਅੰਡਰ ਇਹ ਪੌਦਾ ਰੋਪਣ ਕੀਤਾ ਜਾ ਰਿਹਾ ਜੀ।
ਇਹ ਸਰਕਾਰ ਵੱਲੋਂ ਵੀ ਤੁਹਾਨੂੰ ਹਦਾਇਤਾਂ ਨੇ?
ਸਰਕਾਰ ਵੱਲੋਂ ਵੀ ਇਹ ਸਭ ਦਾ ਮਿਲੀ ਜੁਲੀ ਉਹ ਮੁਹਿੰਮ ਹੈ। ਸਰਕਾਰ ਵੱਲੋਂ ਵੀ ਆਦੇਸ਼ ਨੇ ਕਿ ਬੂਟੇ ਲਗਾਏ ਜਾਣ ਜੀ ਮੈਕਸੀਮਮ। ਅਸੀਂ ਸਰਕਾਰ ਦਾ ਵੀ ਆਦੇਸ਼ ਮੰਨਦੇ ਹੋਏ ਅਤੇ ਇੱਕ ਆਪਣਾ ਡਿਊਟੀ, ਆਪਣਾ ਫਰਜ਼ ਮੰਨਦੇ ਹੋਏ ਵੀ ਅਸੀਂ ਇਸ ਦੇ ਵਿੱਚ ਉਪਰਾਲਾ ਆਪਣਾ ਕਰ ਰਹੇ ਹਾਂ ਜੀ ਕੋਸ਼ਿਸ਼।
ਸਰ, ਇੱਕ ਕਲੱਬ ਵੱਲੋਂ ਵੀ, ਲਾਇਨਸ ਕਲੱਬ, ਰਾਇਲ ਕਲੱਬ ਵੱਲੋਂ ਵੀ ਹੈ, ਜੋ ਹੈ ਲੰਗਰ ਲਗਾਇਆ ਗਿਆ ਤੁਹਾਡੇ ਨਾਲ ਮਿਲ ਕੇ।
ਉਹਨਾਂ ਦਾ ਇੱਕ
ਬਿਲਕੁਲ ਬਿਲਕੁਲ ਹਾਂ, ਲਾਇਨਸ ਕਲੱਬ ਵੱਲੋਂ ਵੀ ਇਹ ਯੋਗਦਾਨ ਪ- ਪਾਇਆ ਗਿਆ ਜੀ ਨਾਲ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਹੋਰ ਵੀ ਅਸੀਂ ਅਪੀਲ ਕਰਦੇ ਹਾਂ ਵੀ ਜੋ ਇਸ 'ਚ ਮੈਕਸਿਮਮ ਹਿੱਸਾ ਲੈ ਸਕਦੇ ਨੇ, ਇਹ ਪ੍ਰੋਗਰਾਮ ਅਸੀਂ ਅ, ਨਿਵੇਦਨ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਚੱਲਦੇ ਰਹਿਣੇ ਚਾਹੀਦੇ ਨੇ ਜੀ। ਧੰਨਵਾਦ।
ਅ, ਜੀ ਬਿਲਕੁਲ, ਇਹ ਸਨ ਸਾਡੇ ਨਾਲ ਪੀਐਨਬੀ ਬੈਂਕ ਦੇ ਅਧਿਕਾਰੀ ਅਤੇ ਰਾਇਲ ਕਲ- ਜੋ ਲਾਇਨਸ ਕਲੱਬ ਦੇ ਰਾਇਲ ਦੇ ਮੈਂਬਰ ਹਨ ਜਾਂ ਅਹੁਦੇਦਾਰ, ਉਹ ਵੀ ਆਪਣੇ ਨਾਲ ਮੌਜੂਦ ਰਹੇ, ਜਿਨ੍ਹਾਂ ਨੇ ਕਿਹਾ ਕਿ ਜੋ ਬੂਟਿਆਂ ਦਾ ਲੰਗਰ ਹੈ, ਇਹਨਾਂ ਵੱਲੋਂ ਸੱਠ ਹਜ਼ਾਰ ਤੋਂ ਪਲੱਸ ਬੂਟੇ ਲਗਾਏ ਗਏ ਹਨ ਅਤੇ ਡੋਨੇਟ ਵੀ ਕੀਤੇ ਗਏ ਹਨ ਅਤੇ ਹਰੇਕ ਜ਼ਿਲ੍ਹੇ ਦੇ ਵਿੱਚ ਪੀਐਨਬੀ ਬੈਂਕ ਦੀਆਂ ਬ੍ਰਾਂਚਾਂ ਨੂੰ ਅ, ਸਰਕਾਰ ਵੱਲੋਂ ਹਦਾਇਤਾਂ ਨੇ ਤੇ ਹਰੇਕ ਜ਼ਿਲ੍ਹੇ ਦੇ ਵਿੱਚ ਇੰਨੇ ਹੀ ਬੂਟੇ ਲਗਾਏ ਜਾਣਗੇ ਤੇ ਡੋਨੇਟ ਡੋਨੇਟ ਕੀਤੇ ਜਾਣਗੇ ਅਤੇ ਆਮ ਲੋਕਾਂ ਨੂੰ ਵੀ ਇਹ ਅਪੀਲ ਕੀਤੀ ਹੈ ਵੀ ਜੇ ਆਮ ਲੋਕ ਵੀ ਇਸ ਮੁਹਿੰਮ ਦੇ ਨਾਲ ਜੁੜਨਗੇ ਤਾਂ ਹੀ ਅ, ਜੋ ਹਰਿਆਲੀ ਹੈ ਛਾਵੇਗੀ ਤੇ ਟੈਂਪਰੇਚਰ ਦੇ ਵਿੱਚ ਗਿਰਾਵਟ ਆਵੇਗੀ। ਦੂਰ ਤੋਂ ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ ਗੁਰਵਿੰਦਰ ਸਿੰਘ, ਪੰਜਾਬ ਬੋਲ।